ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜੋ ਜ਼ਿਮਨੀ ਚੋਣ ਹੋਈ ਸੀ, ਉਸ ਦਾ ਅੱਜ ਨਤੀਜਾ ਆਉਣਾ ਸ਼ੁਰੂ ਹੋ ਚੁੱਕਾ ਹੈ ਤੇ ਇਸ ਨਤੀਜੇ ਨੇ ਕਈਆਂ ਨੂੰ ਹੈਰਾਨ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਤੁਸੀਂ ਸੋਚੋ ਕਿ ਹੈਰਾਨ ਕਰਨ ਵਾਲੀ ਗੱਲ ਕੀ ਹੈ? ਜੀ ਹਾਂ, ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਪੂਰੇ ਨਤੀਜਿਆਂ ਦਾ ਜੋ ਰੁਝਾਨ ਆਉਣੇ ਸ਼ੁਰੂ ਹੋਏ ਨੇ, ਇਸ ਦੇ ਵਿੱਚ ਜੋ ਸੰਜੀਵ ਅਰੋੜਾ ਨੇ aam aadmi party ਦੇ, ਉਹ ਜ਼ਾਹਿਰ ਤੌਰ ਤੇ ਪਹਿਲੇ ਨੰਬਰ ਤੇ ਨੇ ਤੇ ਬਾਕੀਆਂ ਨੂੰ ਇਹ ਅੰਦਾਜ਼ਾ ਸੀ ਕਿ ਸ਼ਾਇਦ BharatBhushanAshu ਅੱਜ ਸੰਜੀਵ ਅਰੋੜਾ ਨੂੰ ਵੀ ਪਿੱਛੇ ਛੱਡ ਦੇਣਗੇ, ਪਰ BharatBhushanAshu ਕਦੇ ਤੀਜੇ ਤੇ ਹੁੰਦੇ ਨੇ, ਕਦੇ ਦੂਜੇ ਤੇ ਹੁੰਦੇ ਨੇ। ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜੋ ਜੀਵਨ ਗੁਪਤਾ ਨੇ ਆਮ ਬੀਜੇਪੀ ਦੇ ਜੀਵਨ ਗੁਪਤਾ ਨੂੰ ਕਾਫੀ ਅੰਤ ਦੇ ਵਿੱਚ ਬੀਜੇਪੀ ਨੇ ਆਪਣਾ ਉਮੀਦਵਾਰ ਬਣਾਇਆ ਸੀ ਤੇ ਉਹਨਾਂ ਬਾਰੇ ਬਹੁਤੇ ਲੋਕ ਜਾਣਦੇ ਵੀ ਨਹੀਂ ਸੀ, ਖਾਸ ਕਰਕੇ ludhiana ਤੋਂ ਬਾਹਰ। ਪਰ ਜੀਵਨ ਗੁਪਤਾ ਲਗਾਤਾਰ ਇਹਨਾਂ ਤਿੰਨਾਂ ਕੈਂਡੀਡੇਟਸ ਦੇ ਵਿੱਚੋਂ ਸਭ ਤੋਂ ਜੋ ਟੱਕਰ ਦੇਣ ਵਾਲਿਆਂ ਵਿੱਚੋਂ ਇੱਕ ਸਾਬਤ ਹੋਏ ਨੇ। ਜੀ ਹਾਂ, ਇਸ ਸਮੇਂ ਤੁਹਾਨੂੰ ਦੱਸ ਦਈਏ ਕਿ aam aadmi party ਬਾਰਾਂ ਹਜ਼ਾਰ ਤਿੰਨ ਸੌ ਵੀਹ ਤਿੰਨ ਸੌ ਵੀਹ ਵੋਟਾਂ ਨਾਲ ਅੱਗੇ ਚੱਲ ਰਹੀ ਹੈ, BharatBhushanAshu ਅਠਾਨਵੇਂ ਸੌ ਸੋਲਾਂ ਵੋਟਾਂ ਨਾਲ ਤੇ ਜੀਵਨ ਗੁਪਤਾ ਅਠਾਸੀ ਸੌ ਇਕੱਤੀ ਵੋਟਾਂ ਨਾਲ ਤੀਜੇ ਨੰਬਰ ਤੇ ਨੇ। ਪਹਿਲਾਂ ਉਹ ਕੁਝ ਦੇਰ ਪਹਿਲਾਂ ਦੂਜੇ ਨੰਬਰ ਤੇ ਵੀ ਪਹੁੰਚ ਗਏ ਸੀ ਤੇ ਚੌਥੇ ਨੰਬਰ ਤੇ ਇਸ ਸਮੇਂ ਨੇ ਉਨੱਤੀ ਸੌ ਅਠਵੰਜਾ ਵੋਟਾਂ ਦੇ ਨਾਲ shiromaniakalidal ਦੇ ਪਰਉਪਕਾਰ ਸਿੰਘ। ਤਾਂ ਇਹ ਚਾਰੇ ਕੈਂਡੀਡੇਟਸ, ਅਠਾਰਾਂ ਕੈਂਡੀਡੇਟਸ ਦੇ ਵਿੱਚੋਂ ਚਾਰੇ ਕੈਂਡੀਡੇਟਸ ਦਾ ਹੀ ਨਾਮ ਸਭ ਤੋਂ ਅੱਗੇ ਆ ਰਿਹਾ ਸੀ ਕਿ ਇਹਨਾਂ ਦੇ ਵਿੱਚੋਂ ਕੌਣ ਪਹਿਲੇ, ਦੂਜੇ, ਤੀਜੇ, ਚੌਥੇ ਨੰਬਰ ਤੇ ਆਏਗਾ। ਤਾਂ ਪਰ ਇਸ ਸਭ ਦੇ ਵਿਚਾਲੇ ਜੋ ਜੀਵਨ ਗੁਪਤਾ ਨੇ ਬੀਜੇਪੀ ਦੇ, ਉਹਨਾਂ ਨੇ ਸਭ ਨੂੰ ਹੈਰਾਨ ਇਸੇ ਕਰਕੇ ਕੀਤਾ ਕਿ ਕਿਸੇ ਨੂੰ ਉਮੀਦ ਨਹੀਂ ਸੀ ਕਿ ਬੀਜੇਪੀ ਦਾ ਕੈਂਡੀਡੇਟ ਇੰਨੀ ਮਜ਼ਬੂਤੀ ਨਾਲ ਅੱਗੇ ਵਧੇਗਾ, ਕਿਉਂਕਿ ਬੀਜੇਪੀ ਦੇ ਕੈਂਡੀਡੇਟ ਅਤੇ ਜੋ ਸੰਜੀਵ ਅਰੋੜਾ ਨੇ, ਉਹਨਾਂ ਦੇ ਵਿੱਚ ਇਸ ਸਮੇਂ ਚਾਰ ਹਜ਼ਾਰ ਕਰੀਬ ਵੋਟਾਂ ਦਾ ਫਰਕ ਸੀ। ਪਹਿਲਾਂ ਤਾਂ ਇਹ ਵੋਟਾਂ ਦਾ ਫਰਕ ਦੋ ਹਜ਼ਾਰ ਦੇ ਕਰੀਬ ਹੀ ਸੀ। ਤਾਂ ludhiana ਵੈਸਟ ਦੇ ਵਿੱਚ ਫਿਲਹਾਲ aam aadmi party aam aadmi party ਅੱਗੇ ਹੈ। BharatBhushanAshu ਜੋ ਕਿ ਤੀਜੇ ਨੰਬਰ ਤੇ ਸੀ ਤੇ ਪਰ ਹੁਣ ਉਹ ਦੂਜੇ ਨੰਬਰ ਤੇ ਆ ਗਏ ਨੇ ਅਠਾਨਵੇਂ ਸੌ ਸੋਲਾਂ ਵੋਟਾਂ ਦੇ ਨਾਲ ਤੇ ਨੌਂ ਹਜ਼ਾਰ ਤੋਂ ਵੱਧ ਵੋਟਾਂ ਇਸ ਸਮੇਂ ਬੀਜੇਪੀ ਦੇ ਕੈਂਡੀਡੇਟ ਨੇ ਹਾਸਲ ਕੀਤੀਆਂ ਨੇ। ਛੇਵੇਂ ਰਾਊਂਡ ਦੀ ਜੋ ਕਾਊਂਟਿੰਗ ਹੈ, ਇਸ ਸਮੇਂ ਲਗਾਤਾਰ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਨੱਬੇ ਹਜ਼ਾਰ ਤੋਂ ਵੱਧ ਵੋਟਾਂ ਪਈਆਂ ਸਨ ludhiana ਪੱਛਮੀ ਹਲਕੇ ਦੇ ਵਿੱਚ ਜੋ ਜ਼ਿਮਨੀ ਚੋਣ ਹੋਈ ਸੀ। ਇਸ ਵਾਰ ਜੋ voting ਹੋਈ ਹੈ, ਉਹ ਇਕਵੰਜਾ ਫੀਸਦ ਤੋਂ ਥੋੜੀ ਜਿਹੀ ਜ਼ਿਆਦਾ ਹੋਈ ਸੀ, ਯਾਨੀ ਕਿ ਸਭ ਨੂੰ ਉਮੀਦ ਸੀ ਕਿ ਇਸ ਵਾਰ ਸ਼ਾਇਦ voting ਪਰਸੈਂਟੇਜ ਵਧੇਗਾ, ਪਰ ਪਿਛਲੀ ਵਾਰ ਦੀ ਤਰ੍ਹਾਂ ਹੀ ਇਸ ਵਾਰ ਵੀ ਉਹੀ ਦੇਖਣ ਨੂੰ ਮਿਲਾ ਤੇ voting ਪਰਸੈਂਟੇਜ ਜੋ ਸੀ ਉਹ ਕਰੀਬ-ਕਰੀਬ ਪੰਜਾਹ ਪੰਜਾਹ ਦੇ ਕਰੀਬ ਸੀ, ਇਕਵੰਜਾ ਫੀਸਦ ਕੁਝ ਪਰਸੈਂਟ ਦੇ ਦੀ voting ਇਸ ਵਾਰ ਹੋਈ ਸੀ। ਤਾਂ ludhiana ਦੇ ਵਿੱਚ ਇਸ ਸਮੇਂ ਛੇਵੇਂ ਰਾਊਂਡ ਦੀ ਜੋ ਕਾਊਂਟਿੰਗ ਉਹ ਚੱਲ ਰਹੀ ਹੈ, ਚੌਦਾਂ ਰਾਊਂਡ ਦੀ ਪੂਰੀ ਕਾਊਂਟਿੰਗ ਹੋਣੀ ਹੈ। ਛੇਵੇਂ ਰਾਊਂਡ ਦੀ ਕਾਊਂਟਿੰਗ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੇ ਨੇ aam aadmi party ਦੇ ਸੰਜੀਵ ਅਰੋੜਾ। ਸੰਜੀਵ ਅਰੋੜਾ ਦੀ ਲੀਡ ਲਗਾਤਾਰ ਵੱਧ ਰਹੀ ਹੈ ਤੇ ਉਹਨਾਂ ਦੇ ਜੋ ਸਮਰਥਕ ਨੇ, ਉਹਨਾਂ ਦਾ ਵੀ ਜੋਸ਼ ਲਗਾਤਾਰ ਵੱਧ ਰਿਹਾ, ਕਿਉਂਕਿ ਉਹਨਾਂ ਨੂੰ ਹੁਣ ਅੰਦਾਜ਼ਾ ਹੋ ਗਿਆ ਕਿ ਸੰਜੀਵ ਅਰੋੜਾ ਇਸ ਵਾਰ ਜੇਤੂ ਬਣ ਕੇ ਨਿਕਲਣਗੇ, ਜੋ ਕਿ ਇਸ ਸਮੇਂ ਰਾਜ ਸਭਾ ਦੇ ਵਿੱਚ ਐਮਪੀ ਨੇ। ਜੇਕਰ ਸੰਜੀਵ ਅਰੋੜਾ, ਹਾਲਾਂਕਿ ਜੋ ਦਿਖ ਵੀ ਰਿਹਾ, ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਰਾਜ ਸਭਾ ਦੀ ਜੋ ਸੀਟ ਹੈ ਉਹ ਖਾਲੀ ਹੋ ਜਾਏਗੀ ਤੇ ਖਾਲੀ ਸੀਟ ਦੇ ਵਿੱਚ ਕੌਣ ਜਾਏਗਾ, ਕੌਣ ਉਹ ਸੀਟ ਭਰੇਗਾ, ਇਸ ਦੀ ਚਰਚਾ ਤਾਂ ਪਹਿਲਾਂ ਹੀ ਸ਼ੁਰੂ ਹੋ ਗਈ ਸੀ। ਅਰਵਿੰਦ ਕੇਜਰੀਵਾਲ ਤੇ ਅਰਵਿੰਦ ਕੇਜਰੀਵਾਲ ਦੇ ਨਾਲ ਦੇ ਲਈ ਇਹ ਕਿਹਾ ਜਾ ਰਿਹਾ ਸੀ ਕਿ ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਜੋ ਵਿਧਾਨ ਸਭਾ ਸੀਟ ਦੀ ਜ਼ਿਮਨੀ ਚੋਣ ਹੈ ਉਸ ਦੇ ਲਈ ਉਤਾਰਿਆ ਗਿਆ ਸੀ ਤੇ ਹੁਣ ਉਹ ਸੱਚ ਸਾਬਤ ਹੁੰਦਾ ਵੀ ਦਿਖਾਈ ਦੇ ਰਿਹਾ। ਹਾਲਾਂਕਿ ਉਮੀਦਾਂ ਇਹ ਜ਼ਰੂਰ ਸਨ ਕਿ aam aadmi party ਨੂੰ ਇਸ ਵਾਰ BharatBhushanAshu ਪਿੱਛੇ ਛੱਡ ਦੇਣਗੇ, ਕਿਉਂਕਿ ਉਹਨਾਂ ਦੀ ਹਵਾ ਬਹੁਤ ਜ਼ਿਆਦਾ ਸੀ, ਵੱਖ-ਵੱਖ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਜੇਲ੍ਹ ਦੀ ਹਵਾ ਵੀ ਖਾਣੀ ਪਈ ਸੀ। ਇਸ ਤੋਂ ਇਲਾਵਾ BharatBhushanAshu ਕਈ ਮਾਮਲਿਆਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਵੀ ਰਹੇ ਨੇ, ਪਰ ਇਸ ਵਾਰ ਜੋ ਲੱਗਿਆ ਸੀ ਕਿ BharatBhushanAshu ਆਪਣੀ ਜੋ ਪੋਜੀਸ਼ਨ ਉਸ ਨੂੰ ਮਜ਼ਬੂਤ ਬਣਾ ਕੇ ਇਸ ਵਾਰ ਦੀ ਚੋਣ ਜਿੱਤ ਜਾਣਗੇ, ਪਰ ਅਜਿਹਾ ਹੁੰਦਾ ਨਜ਼ਰ ਨਹੀਂ ਆ ਰਿਹਾ, ਘੱਟੋ ਘੱਟ ਛੇਵੇਂ ਗੇੜ ਦੀ ਜੋ ਕਾਊਂਟਿੰਗ ਹੈ ਉਸ ਦੇ ਵਿੱਚ ਤਾਂ, ਕਿਉਂਕਿ ਚੌਦਾਂ ਗੇੜ ਦੀ ਕਾਊਂਟਿੰਗ ਹੈ, ਛੇਵਾਂ ਰਾਊਂਡ ਇਸ ਸਮੇਂ ਚੱਲ ਰਿਹਾ। ਛੇਵੇਂ ਰਾਊਂਡ ਦੇ ਵਿੱਚ BharatBhushanAshu ਜੀ, ਹੁਣ ਦੀ ਅਪਡੇਟ ਇਹੀ ਆਈ ਕਿ BharatBhushanAshu ਇਸ ਸਮੇਂ ਗਿਆਰਾਂ ਹਜ਼ਾਰ ਤਿੰਨ ਸੌ ਚੌਵੀ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਤੇ ਸੰਜੀਵ ਅਰੋੜਾ ਤੇਰਾਂ ਹਜ਼ਾਰ ਚਾਰ ਸੌ ਤਿੰਨ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਜੋ ਮਾਰਜਨ ਹੈ ਉਹ ਕਿਤੇ ਨਾ ਕਿਤੇ ਘਟ ਰਿਹਾ ਹੈ, ਪਰ ਇਸ ਮਾਰਜਨ ਕੀ ਚੌਦਾਂ ਰਾਊਂਡ ਦੀ ਜੋ voting ਹੋਈ, ਜੋ ਕਾਊਂਟਿੰਗ ਹੋਏਗੀ ਉਸ ਦੇ ਬਰਾਬਰ ਇਸ ਤਰ੍ਹਾਂ ਬਣਿਆ ਰਹੇਗਾ ਕਿ ਮਾਰਜਨ ਉਸ ਤੋਂ ਜ਼ਿਆਦਾ ਚਲਾ ਜਾਏਗਾ, ਕਿਉਂਕਿ ਜੋ ਚੌਦਾਂ ਰਾਊਂਡ ਦੀ ਕਾਊਂਟਿੰਗ ਹੋਣੀ ਹੈ ਉਸ ਦੇ ਵਿੱਚ ਕਰੀਬ ਪੰਜਾਹ ਪਰਸੈਂਟ ਦੀ ਕਾਊਂਟਿੰਗ ਹੁਣ ਲਗਾਤਾਰ ਲਗਭਗ ਹੋ ਚੁੱਕੀ ਹੈ, ਜਿਸ ਦੇ ਵਿੱਚ ਤੇਰਾਂ ਹਜ਼ਾਰ ਵੋਟਾਂ ਦੇ ਨਾਲ ਸੰਜੀਵ ਅਰੋੜਾ ਅੱਗੇ ਨੇ ਤੇ ਦੂਜੇ ਨੰਬਰ ਤੇ ਨੇ BharatBhushanAshu, ਜਿਨ੍ਹਾਂ ਦੀ ਉਮੀਦ ਜਤਾਈ ਜਾ ਰਹੀ ਸੀ ਕਿ ਸ਼ਾਇਦ ਉਹ ਪਹਿਲੇ ਨੰਬਰ ਤੇ ਹੋਣਗੇ। ਪਰ ਜੇਕਰ ਕੋਈ ਕਰਿਸ਼ਮਾ ਹੁੰਦਾ ਹੈ ਤਾਂ ਉਹ ਇਹੀ ਹੋ ਸਕਦਾ ਹੈ ਕਿ ਜੇਕਰ ਅਗਲੇ ਜੋ ਰਾਊਂਡਸ ਨੇ, ਕਾਊਂਟਿੰਗ ਦੇ ਰਾਊਂਡਸ ਨੇ, ਉਸ ਦੇ ਵਿੱਚ ਜੇਕਰ BharatBhushanAshu ਦੀ ਕਿਸਮਤ ਚੰਗੀ ਰਹੀ, ਲੋਕਾਂ ਦੀ ਨਜ਼ਰ ਉਹਨਾਂ ਤੇ ਠੀਕ ਰਹੀ, ਤਾਂ ਹੋ ਸਕਦਾ ਕਿ ਉਹ ਅੱਗੇ ਆ ਜਾਣ। ਪਰ ਇਸ ਸਮੇਂ ਜੋ ਮਾਰਜਨ ਹੈ, ਮਾਰਜਨ ਕਰੀਬ ਕਰੀਬ ਦੋ ਹਜ਼ਾਰ ਦਾ ਹੈ BharatBhushanAshu ਤੇ ਸੰਜੀਵ ਅਰੋੜਾ ਦੇ ਵਿਚਾਲੇ, ਤੇ ਇਹ ਮਾਰਜਨ ਕੋਈ ਵੱਡੀ ਗੱਲ ਨਹੀਂ ਹੈ ਕਿ ਇਹ ਮਾਰਜਨ ਪੂਰਿਆ ਵੀ ਜਾਵੇ ਅਗਲੀਆਂ ਜੋ ਕਾਊਂਟਿੰਗ ਦੀਆਂ ਜੋ ਗੇੜਾਂ ਨੇ ਉਹਨਾਂ ਦੇ ਵਿੱਚ। ਪਰ ਤੀਜੇ ਨੰਬਰ ਤੇ ਜੋ ਨੇ ਇਸ ਸਮੇਂ ਬੀਜੇਪੀ ਦੇ ਕੈਂਡੀਡੇਟ, ਉਹ ਵੀ ਇਸ ਸਮੇਂ ਬਾਨਵੇਂ ਸੌ ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤਾਂ ਇਹ ਤਿੰਨੇ ਹੀ ਕੈਂਡੀਡੇਟ ਜੋ ਇਸ ਸਮੇਂ ਮੈਦਾਨ ਦੇ ਵਿੱਚ ਨੇ, ਤਿੰਨਾਂ ਦੇ ਵਿੱਚ ਜੋ ਗੈਪ ਹੈ ਉਹ ਬਹੁਤ ਜ਼ਿਆਦਾ ਗੈਪ ਨਹੀਂ ਹੈ, ਪਰ ਜੇ ਤਿੰਨਾਂ ਜੇ ਚਾਰੇ ਕੈਂਡੀਡੇਟ ਦੀ ਵੋਟਾਂ ਦੀ ਜੋ ਗਿਣਤੀ ਹੋਈ ਉਸ ਨੂੰ ਜੋੜ ਦਿੱਤਾ ਜਾਵੇ ਤਾਂ ਤੇਰਾਂ ਹਜ਼ਾਰ ਪਲੱਸ ਗਿਆਰਾਂ ਹਜ਼ਾਰ ਤੇ ਨੌ ਹਜ਼ਾਰ, ਤੁਸੀਂ ਇਹ ਸੋਚ ਕੇ ਚੱਲੋ ਕਿ ਕਰੀਬ ਕਰੀਬ ਛੱਤੀ ਸੈਂਤੀ ਹਜ਼ਾਰ ਵੋਟਾਂ ਦੀ ਇਸ ਸਮੇਂ ਗਿਣਤੀ ਹੋ ਚੁੱਕੀ ਹੈ ਤੇ ਨੱਬੇ ਹਜ਼ਾਰ ਦੇ ਲਾਗੇ ਵੋਟਾਂ ਪਈਆਂ ਸਨ। ਤਾਂ ਕੁੱਲ ਮਿਲਾ ਕੇ ਇਸ ਸਮੇਂ ਚਾਲੀ ਪੰਜਾਹ ਹਜ਼ਾਰ ਵੋਟਾਂ ਦੇ ਕਰੀਬ ਜੋ ਗਿਣਤੀ ਹੈ ਉਹ ਹੋਣੀ ਉਸ ਦੀ ਬਾਕੀ ਹੈ। ਇਸੇ ਲਈ ਚੌਦਾਂ ਜੋ ਰਾਊਂਡਸ ਨੇ ਉਹਨਾਂ ਦੇ ਵਿੱਚੋਂ ਛੇਵਾਂ ਰਾਊਂਡ ਦੀ ਇਸ ਸਮੇਂ ਗਿਣਤੀ ਚੱਲ ਰਹੀ ਹੈ ਲੁਧਿਆਣਾ ਪੱਛਮੀ ਸੀਟ ਦੀ। ਇਸ ਦੇ ਵਿੱਚ ਜੇਕਰ ਕੋਈ ਜਾਦੂ ਹੁੰਦਾ ਹੈ ਤਾਂ ਜਾਦੂ ਕਿਸ ਦੇ ਲਈ ਜ਼ਿਆਦਾ ਫਾਇਦੇਮੰਦ ਸਾਬਤ ਹੋਏਗਾ? ਉਹ ਫਾਇਦੇਮੰਦ ਸਾਬਤ ਹੋਏਗਾ BharatBhushanAshu ਦੇ ਲਈ, ਕਿਉਂਕਿ ਹਰ ਉਹ ਕੋਸ਼ਿਸ਼ ਤੇ ਹਰ ਉਹ ਇਸ ਸਮੇਂ ਰੱਬ ਕੋਲੋਂ ਧਿਆ ਰਹੇ ਹੋਣਗੇ ਕਿ ਜੋ ਸੰਜੀਵ ਅਰੋੜਾ ਨੇ, ਉਹਨਾਂ ਦੇ ਨਾਲ ਜੋ ਮੈਂ ਕੰਪੀਟ ਕਰ ਰਿਹਾ, ਉਹ ਕਿਤੇ ਨਾ ਕਿਤੇ ਮੈਂ ਅੱਗੇ ਵਧ ਜਾਵਾਂ। ਪਰ ਇਸ ਸਮੇਂ ਦੀ ਹੁਣ ਮੁੜ ਕੇ ਅਪਡੇਟ ਇਹ ਆਈ ਹੈ ਕਿ aam aadmi party ਦੇ ਕੈਂਡੀਡੇਟ ਨੇ ਤੇਰਾਂ ਹਜ਼ਾਰ ਨੌਂ ਸੌ ਛਿਆਨਵੇਂ ਵੋਟਾਂ ਦੇ ਨਾਲ ਲੀਡ ਹਾਸਲ ਕੀਤੀ ਹੋਈ ਹੈ, ਕਰੀਬ ਕਰੀਬ ਚੌਦਾਂ ਹਜ਼ਾਰ ਵੋਟਾਂ ਦੇ ਨਾਲ ਲੀਡ ਹਾਸਲ ਕੀਤੀ ਹੋਈ ਹੈ ਤੇ BharatBhushanAshu ਕਰੀਬ ਕਰੀਬ ਬਾਰਾਂ ਹਜ਼ਾਰ ਵੋਟਾਂ ਦੀ ਲੀਡ ਨਾਲ ਲੀਡ ਨਾਲ ਨੰਬਰ ਦੋ ਤੇ ਨੇ ਤੇ ਬੀਜੇਪੀ ਦੇ ਕੈਂਡੀਡੇਟ ਨੇ ਵੀ ਦਸ ਹਜ਼ਾਰ ਦਾ ਅੰਕੜਾ ਪਾਰ ਕਰ ਲਿਆ ਹੈ ਤੇ ਆਮ ਤੇ shiromaniakalidal ਦੇ ਜੋ ਕੈਂਡੀਡੇਟ ਨੇ ਪਰਉਪਕਾਰ ਸਿੰਘ, ਉਹਨਾਂ ਨੇ ਬੱਤੀ ਸੌ ਇੱਕੀ ਵੋਟਾਂ ਤੇ ਹੀ ਸਿਮਟੇ ਹੋਏ ਨੇ, ਯਾਨੀ ਚੌਥੇ ਨੰਬਰ ਤੇ ਨੇ। ਇਹ ਚਾਰੇ ਹੀ ਚਿਹਰੇ ਲੁਧਿਆਣਾ ਪੱਛਮੀ ਸੀਟ ਦੇ ਉੱਪਰ ਚਮਕੇ ਹੋਏ ਸੀ, ਜਿਨ੍ਹਾਂ ਦੀ ਵਾਰ-ਵਾਰ ਚਰਚਾ ਹੋ ਰਹੀ ਸੀ ਕਿ ਕੌਣ ਜੇਤੂ ਹੋਏਗਾ। ਇਹਨਾਂ ਦੇ ਜੋ ਸੀਨੀਅਰ ਲੀਡਰ ਨੇ, ਉਹ ਲਗਾਤਾਰ ਕੈਂਪਿੰਗ ਕਰ ਰਹੇ ਸੀ ਲੁਧਿਆਣਾ ਵੈਸਟ ਦੇ ਵਿੱਚ ਕਿ ਆਪਣੇ ਕੈਂਡੀਡੇਟ ਨੂੰ ਜਿਤਾਇਆ ਜਾਵੇ। ਉਸ ਦੇ ਵਿੱਚ ਇਸ ਸਮੇਂ ਜੋ aam aadmi party ਦੇ ਸੰਜੀਵ ਅਰੋੜਾ ਨੇ ਕਰੀਬ ਚੌਦਾਂ ਹਜ਼ਾਰ ਵੋਟਾਂ ਦੀ ਲੀਡ ਕਰਕੇ ਪਹਿਲੇ ਨੰਬਰ ਤੇ ਨੇ ਤੇ ਕਰੀਬ ਕਰੀਬ ਬਾਰਾਂ ਹਜ਼ਾਰ ਦੀ ਵੋਟਾਂ ਦੀ ਲੀਡ ਨਾਲ BharatBhushanAshu ਇਸ ਸਮੇਂ ਦੂਜੇ ਨੰਬਰ ਤੇ ਨੇ। ਤਾਂ ਕੁੱਲ ਮਿਲਾ ਕੇ ਦੋ ਹਜ਼ਾਰ ਵੋਟਾਂ ਦਾ ਫਰਕ ਹੈ। ਇੱਕ ਜੇ ਇਹ ਫਰਕ ਅਗਲੀਆਂ ਜੋ ਰਾਊਂਡਸ ਨੇ, ਅਗਲੇ ਜੋ ਰਾਊਂਡਸ ਨੇ, ਅੱਠ ਰਾਊਂਡ ਬਚੇ ਹੋਏ ਨੇ, ਇਹਨਾਂ ਅੱਠਾਂ ਰਾਊਂਡ ਦੇ ਵਿੱਚ ਘੱਟੋ ਘੱਟ ਤਾਂ BharatBhushanAshu ਦਾ ਜੋ ਜੋ ਕਿਸਮਤ ਹੈ, ਉਹੀ ਇਸ ਸਮੇਂ ਜੇ ਮਿਹਰਬਾਨ ਹੋਈ ਉਹਨਾਂ ਦੀ ਕਿਸਮਤ ਤਾਂ ਉਹ ਸ਼ਾਇਦ ਅੱਗੇ ਨਿਕਲ ਜਾਣ। ਇਸ ਸਮੇਂ ਬਾਰਾਂ ਹਜ਼ਾਰ ਦੋ ਸੌ ਵੋਟਾਂ ਦੇ ਨਾਲ BharatBhushanAshu ਅੱਗੇ ਚੱਲ ਰਹੇ ਨੇ ਤੇ ਚੌਦਾਂ ਹਜ਼ਾਰ ਸਾਢੇ ਚੌਦਾਂ ਹਜ਼ਾਰ ਵੋਟਾਂ ਦੀ ਲੀਡ ਕਰਕੇ aam aadmi party ਪਹਿਲੇ ਨੰਬਰ ਤੇ ਚੱਲ ਰਹੀ ਹੈ। ਤਾਂ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਜੋ ਪਹਿਲੇ ਅਤੇ ਦੂਜੇ ਨੰਬਰ ਤੇ ਕੈਂਡੀਡੇਟ ਨੇ, ਹੁਣ ਫਿਲਹਾਲ ਦੀ ਸਥਿਤੀ ਦੇ ਵਿੱਚ ਉਹਨਾਂ ਦੀ ਜੋ ਟੱਕਰ ਹੈ, ਉਹ ਇਸ ਸਮੇਂ ਬੇਹੱਦ ਕਰੜੀ ਟੱਕਰ ਹੈ, ਕਿਉਂਕਿ ਇੱਥੇ ਹੀ ਤੈਅ ਹੋਏਗਾ ਕਿ ਕੌਣ ਜੇਤੂ ਹੋਏਗਾ, ਕੌਣ ਨਹੀਂ ਹੋਏਗਾ। ਪਰ ਇਹ ਸਭ ਦੇ ਵਿਚਾਲੇ, ਜਿਵੇਂ ਤੁਹਾਨੂੰ ਅਸੀਂ ਸ਼ੁਰੂ 'ਚ ਹੀ ਦੱਸਿਆ ਕਿ ਸਭ ਨੂੰ ਹੈਰਾਨ ਕੀਤਾ ਹੈ ਜੀਵਨ ਗੁਪਤਾ ਨੇ, ਜੋ ਕਿ ਬੀਜੇਪੀ ਦੇ ਕੈਂਡੀਡੇਟ ਨੇ। ਕਿਸੇ ਨੂੰ ਉਮੀਦ ਨਹੀਂ ਸੀ ਕਿ ਉਹਨਾਂ ਨੂੰ ਦਸ ਹਜ਼ਾਰ ਤੋਂ, ਜੋ ਫਿਲਹਾਲ ਦੀ ਲੀਡ ਹੈ ਦਸ ਹਜ਼ਾਰ ਚਾਰ ਸੌ ਤੋਂ ਵੱਧ ਵੋਟਾਂ ਦੇ ਨਾਲ ਉਹ ਲੀਡ ਕਰ ਰਹੇ ਨੇ, ਨੰਬਰ ਤਿੰਨ ਤੇ ਨੇ। ਇਸ ਦਾ ਮਤਲਬ ਇਹ ਹੋਇਆ ਕਿ ਬੀਜੇਪੀ ਦਾ ਕੈਂਡੀਡੇਟ ਵੀ ਮਜ਼ਬੂਤੀ ਨਾਲ ਅੱਗੇ ਵਧਿਆ ਸੀ। ਤਾਂ ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੀਜੇਪੀ ਦਾ ਜੋ ਵੋਟ ਸ਼ੇਅਰ ਹੈ, ਉਹ ਕਿਤੇ ਨਾ ਕਿਤੇ ਪਿੱਛੇ ਨਹੀਂ ਹੈ, ਉਹ ਵੋਟ ਸ਼ੇਅਰ ਡਿਸਾਈਡਿੰਗ ਹੈ। ਇਸੇ ਕਰਕੇ ਨੰਬਰ ਤਿੰਨ ਤੇ ਬੀਜੇਪੀ ਇਸ ਸਮੇਂ ਹੈ। ਫਿਲਹਾਲ ਦੇ ਰੁਝਾਨਾਂ ਦੇ ਵਿੱਚ ਛੇ ਰਾਊਂਡ ਦੀ ਛੇਵੇਂ ਰਾਊਂਡ ਦੀ ਇਸ ਸਮੇਂ ਕਾਊਂਟਿੰਗ ਚੱਲ ਰਹੀ ਹੈ। ਆਸ਼ੂ ਦੂਜੇ ਨੰਬਰ ਤੇ ਨੇ ਤੇ ਜੋ ਸੰਜੀਵ ਅਰੋੜਾ ਨੇ, ਉਹ ਪਹਿਲੇ ਨੰਬਰ ਤੇ ਨੇ। ਸੰਜੀਵ ਅਰੋੜਾ ਕਿਉਂਕਿ ਪਹਿਲੇ ਨੰਬਰ ਤੇ ਨੇ, ਇਸ ਕਰਕੇ aam aadmi party ਦੇ ਸਮਰਥਕ ਇਸ ਸਮੇਂ ਮੈਦਾਨ ਵਿੱਚ ਨਿੱਤਰ ਚੁੱਕੇ ਨੇ, ਜੋ ਪਾਰਟੀ ਦੇ ਝੰਡੇ ਲੈ ਕੇ ਡਾਂਸ ਕਰ ਰਹੇ ਨੇ, ਢੋਲ ਦੀ ਥਾਪ ਤੇ ਉਹ ਭੰਗੜੇ ਪਾਉਂਦੇ ਵੀ ਨਜ਼ਰ ਆ ਰਹੇ ਨੇ। ਉਹ ਬਣਦਾ ਇਸ ਕਰਕੇ ਵੀ ਹੈ ਕਿਉਂਕਿ ਸਭ ਨੂੰ ਇਹ ਲੱਗ ਰਿਹਾ ਸੀ ਕਿ BharatBhushanAshu ਦਾ ਜੋ ਇਸ ਵਾਰ ਪਲੜਾ ਉਹ ਭਾਰੀ ਰਹੇਗਾ, ਕਿਉਂਕਿ ਸਭ ਤੋਂ ਵੱਧ ਜੋ ਚਰਚਾ ਦੇ ਵਿੱਚ ਸ਼ਖਸ ਸੀ, ਉਹ ਸੀ BharatBhushanAshu. ਤੁਹਾਨੂੰ ਯਾਦ ਹੋਏਗਾ ਕਿ ਛੇ ਮਹੀਨੇ ਪਹਿਲਾਂ ਗੁਰਪ੍ਰੀਤ ਗੋਗੀ, ਜੋ ਕਿ ਲੁਧਿਆਣਾ ਪੱਛਮੀ ਦੇ ਵਿਧਾਇਕ ਸੀ, ਚੁਣ ਕੇ ਆਏ ਸੀ ਉਹਨਾਂ ਬਾਨਵੇਂ ਵਿਧਾਇਕਾਂ ਦੇ ਵਿੱਚੋਂ, ਪਰ ਉਹਨਾਂ ਦੀ ਮੌਤ ਹੋ ਗਈ ਸੀ ਗੋਲੀ ਲੱਗਣ ਨਾਲ। ਉਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ ਛੇ ਮਹੀਨੇ ਬਾਅਦ, ਕਿਉਂਕਿ ਚੋਣ ਕਮਿਸ਼ਨ ਦਾ ਜੋ ਰੂਲ ਹੈ ਉਸ ਤੇ ਛੇ ਮਹੀਨੇ ਦੇ ਅੰਦਰ ਅੰਦਰ ਚੋਣਾਂ ਕਰਵਾਈਆਂ ਜਾਣੀਆਂ ਲਾਜ਼ਮੀ ਨੇ। ਇਸੇ ਦੇ ਤਹਿਤ ਲੁਧਿਆਣਾ ਵੈਸਟ ਦੀ ਜੋ ਇਹ ਚੋਣ ਹੈ ਉਹ ਕਰਵਾਈ ਗਈ। ਇਸ ਦੇ ਵਿੱਚ ਜੋ ਪ੍ਰਮੁੱਖ ਪਾਰਟੀਆਂ ਨੇ, aam aadmi party ਜੋ ਕਿ ਸੱਤਾ ਤੇ ਹੈ, ਨੰਬਰ ਦੋ ਪਾਰਟੀ ਜੋ ਬੀਜੇ ਕਾਂਗਰਸ ਹੈ ਤੇ ਨੰਬਰ ਤਿੰਨ ਬੀਜੇਪੀ, ਚਾਰ ਨੰਬਰ ਤੇ shiromaniakalidal. ਇਹਨਾਂ ਹੀ ਕੈਂਡੀਡੇਟਸ ਦੀ ਚਰਚਾ ਹੋ ਰਹੀ ਸੀ ਤੇ ਇਹਨਾਂ ਕੈਂਡੀਡੇਟਸ ਦੇ ਉੱਪਰ ਜੋ ਇਸ ਸਮੇਂ ਲੁਧਿਆਣਾ ਪੱਛਮੀ ਦਾ ਛੇਵੇਂ ਗੇੜ ਦੀ ਜੋ ਸੱਤਵੇਂ ਰਾਊਂਡ ਦੀ ਹੁਣ voting ਸ਼ੁਰੂ ਹੋ ਚੁੱਕੀ ਹੈ। ਜੀ ਹਾਂ, ਛੇ ਰਾਊਂਡ ਦੀ voting ਖਤਮ ਹੋ ਚੁੱਕੀ ਹੈ, ਸੱਤਵੇਂ ਰਾਊਂਡ ਦੀ voting ਸ਼ੁਰੂ ਹੋ ਚੁੱਕੀ ਹੈ, ਯਾਨੀ ਕਿ ਚੌਦਾਂ ਰਾਊਂਡ ਦੇ ਵਿੱਚੋਂ ਸੱਤ ਰਾਊਂਡ ਇਸ ਸਮੇਂ ਆਲਮੋਸਟ ਖਤਮ ਕਰ ਲਏ ਜਾਣਗੇ। ਇਸ ਤੋਂ ਬਾਅਦ ਪੱਕਾ ਹੋ ਜਾਏਗਾ ਕਿ ਕੌਣ ਅੱਗੇ ਵਧੇਗਾ, ਕਿਉਂਕਿ ਪੰਜਾਹ ਫੀਸਦ ਵੋਟਾਂ ਦੀ ਗਿਣਤੀ ਲਗਭਗ ਪੂਰੀ ਹੋ ਜਾਣੀ ਹੈ ਹੁਣ ਤੋਂ ਕੁਝ ਮਿੰਟਾਂ ਬਾਅਦ ਹੀ। ਇਸੇ ਦੇ ਤਹਿਤ ਤੁਹਾਨੂੰ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਕਰੀਬ ਸਾਢੇ ਚੌਦਾਂ ਹਜ਼ਾਰ ਵੋਟਾਂ ਦੀ ਲੀਡ ਲੈ ਕੇ aam aadmi party ਦਾ ਕੈਂਡੀਡੇਟ ਨੰਬਰ ਇੱਕ ਤੇ ਹੈ, ਨੰਬਰ ਦੋ ਤੇ BharatBhushanAshu ਨੇ ਜੋ ਕਿ ਕਰੀਬ ਸਾਢੇ ਬਾਰਾਂ ਹਜ਼ਾਰ ਵੋਟਾਂ ਦੇ ਅੰਕੜੇ ਨੂੰ ਛੂਹ ਰਹੇ ਨੇ, ਤੇ ਨੰਬਰ ਤਿੰਨ ਤੇ ਜੋ ਨੇ ਬੀਜੇਪੀ ਦੇ ਜੀਵਨ ਗੁਪਤਾ ਜੋ ਕਿ ਕਰੀਬ ਕਰੀਬ ਗਿਆਰਾਂ ਹਜ਼ਾਰ ਵੋਟਾਂ ਦਾ ਜੋ ਅੰਕੜਾ ਹੈ ਉਸ ਨੂੰ ਛੂਹ ਰਹੇ ਨੇ, ਤੇ ਨੰਬਰ ਚਾਰ ਤੇ ਪਰਉਪਕਾਰ ਸਿੰਘ ਜੋ ਕਿ shiromaniakalidal ਦੇ ਜੋ ਜਿਨ੍ਹਾਂ ਦਾ ਜੋ ਵੋਟਾਂ ਦਾ ਜੋ ਗੈਪ ਹੈ ਉਹ ਬਹੁਤ ਜ਼ਿਆਦਾ ਹੈ, ਕਿਉਂਕਿ ਉਹ ਤਿੰਨ ਹਜ਼ਾਰ ਦੋ ਸੌ ਤਿਰਾਸੀ ਵੋਟਾਂ ਤੇ ਨੇ, ਬਾਕੀਆਂ ਦਾ ਜੋ ਅੰਕੜਾ ਉਹ ਦਸ ਹਜ਼ਾਰ ਪਲੱਸ ਹੈ, ਦਸ ਹਜ਼ਾਰ ਕ੍ਰਾਸ ਕਰ ਚੁੱਕਾ ਹੈ। ਤਾਂ ਇਸ ਸਮੇਂ ਜੋ ਮੁੱਖ ਟੱਕਰ ਹੈ ਉਹ ਪਹਿਲੇ ਅਤੇ ਦੂਜੇ ਨੰਬਰ ਤੇ ਹੈ aam aadmi party ਤੇ ਕਾਂਗਰਸ ਦੇ ਵਿੱਚ, ਕਿਤੇ ਤੀਜੇ ਨੰਬਰ ਤੇ ਨੇ ਬੀਜੇਪੀ ਦੇ ਜੀਵਨ ਗੁਪਤਾ। ਪਰ ਇਹ ਜੋ ਸੱਤ ਗੇੜਾਂ ਦੀ ਕਾਊਂਟਿੰਗ ਬਚੀ ਹੋਈ ਹੈ ਇਹੀ ਤੈਅ ਕਰੇਗੀ ਕਿ ਪਹਿਲੇ ਦੂਜੇ ਨੰਬਰ ਤੇ ਕੌਣ ਹੋਏਗਾ। ਹੁਣ ਫਿਲਹਾਲ BharatBhushanAshu ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਸਾਹ ਸੁੱਕੇ ਹੋਏ ਨੇ ਕਿ ਕਾਸ਼ ਉਹਨਾਂ ਦੀ ਕਿਸਮਤ ਕੰਮ ਆਵੇ ਤੇ ਇਹਨਾਂ ਸੱਤ ਜੋ ਗੇੜ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਸਫਲਤਾ ਹਾਸਲ ਹੋਏ। ਇਹ ਤਾਂ ਅਸੀਂ ਤੁਹਾਨੂੰ ਦੱਸ ਹੀ ਰਹੇ ਹਾਂ, ਪਰ ਇੱਕ ਇੰਟਰਸਟਿੰਗ ਤਸਵੀਰ ਤੁਹਾਨੂੰ ਦਿਖਾਉਣੀ ਲਾਜ਼ਮੀ ਹੈ। ਉਹ ਇੰਟਰਸਟਿੰਗ ਤਸਵੀਰ ਕਿਸ ਦੀ ਹੋ ਸਕਦੀ ਹੈ? ਜਦੋਂ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਚੋਣ ਹੁੰਦੀ ਹੈ ਤਾਂ ਉਸ ਦੇ ਵਿੱਚ ਇੱਕ ਸ਼ਖਸ ਜਿਸ ਨੂੰ ਮਜ਼ਾਹੀਆ ਤੌਰ ਤੇ ਲੋਕ ਜਾਣਦੇ ਨੇ, ਉਹ ਹੈ ਨੀਟੂ ਸ਼ਟਰਾਂ ਵਾਲਾ। ਉਹ ਤਸਵੀਰ ਤੁਹਾਨੂੰ ਦਿਖਾਉਣੀ ਲਾਜ਼ਮੀ ਹੈ ਜਦੋਂ ਨੀਟੂ ਸ਼ਟਰਾਂ ਵਾਲਾ ਨੂੰ ਵੋਟਾਂ ਜੋ ਹੁਣ ਤੱਕ ਪਈਆਂ ਨੇ ਉਹ ਕਰੀਬ-ਕਰੀਬ ਚਾਲੀ ਦੇ ਕਰੀਬ ਵੋਟਾਂ ਪਈਆਂ ਨੇ। ਉਹ ਹਾਲਾਂਕਿ ਬਾਅਦ ਚੋਂ ਸਾਫ਼ ਹੋ ਜਾਏ ਕਿ ਨੀਟੂ ਸ਼ਟਰਾਂ ਵਾਲੇ ਨੂੰ ਕੁੱਲ ਕਿੰਨੀਆਂ ਵੋਟਾਂ ਪਈਆਂ ਨੇ, ਪਰ ਇੱਕ ਗੱਲ ਤੈਅ ਹੈ ਕਿ ਨੀਟੂ ਸ਼ਟਰਾਂ ਵਾਲੇ ਨੇ ਜਦੋਂ ਆਪਣੀ voting ਜੋ ਆਪਣੇ ਹੱਕ ਦੇ ਵਿੱਚ ਉਸ ਨੂੰ voting ਹੋਈ, ਜਿਸ ਦੀ ਕਾਊਂਟਿੰਗ ਹੋਈ ਸੀ ਸੱਤ ਗੇੜਾਂ ਦੇ ਵਿੱਚ, ਉਸ ਨੂੰ ਜਦੋਂ ਉਹਨੇ ਸੁਣਿਆ ਤਾਂ ਉਹ ਬੇਹੱਦ ਗੁੱਸੇ ਦੇ ਵਿੱਚ ਆ ਗਿਆ ਆਪਣੇ ਅੰਦਾਜ਼ ਨਾਲ। ਬੇਹੱਦ ਗੁੱਸੇ ਦੇ ਵਿੱਚ ਕੀ ਹੋਣਾ, ਉਸ ਦਾ ਅੰਦਾਜ਼ ਹੀ ਉਸ ਤਰ੍ਹਾਂ ਹੁੰਦਾ। ਤਾਂ ਉਸ ਦੇ ਸਮਰਥਕ ਉਸ ਦੇ ਕੋਲ ਆਏ, ਇੱਕ ਸਮਰਥਕ ਦਾ ਉਸਨੇ ਮੋਬਾਈਲ ਫੋਨ ਚੁੱਕਿਆ ਤੇ ਗੁੱਸੇ ਦੇ ਵਿੱਚ ਸੜਕ ਤੇ ਮਾਰਿਆ ਤੇ ਮੋਬਾਈਲ ਫੋਨ ਟੁੱਟ ਗਿਆ। ਤੇ ਉਸ ਜੋ ਤਸਵੀਰਾਂ ਹੁੰਦੀਆਂ ਨੇ ਉਹ ਤਸਵੀਰਾਂ ਲਾਜ਼ਮੀ ਤੌਰ ਤੇ ਮੀਡੀਆ ਵਾਲਿਆਂ ਦੇ ਲਈ ਖਿੱਚ ਦਾ ਕੇਂਦਰ ਬਣਦੀਆਂ ਨੇ, ਤੇ ਉਹ ਤਸਵੀਰਾਂ ਕਵਰ ਵੀ ਕੀਤੀਆਂ ਗਈਆਂ। ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ। ਇਹ ਤਸਵੀਰ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਨੀਟੂ ਸ਼ਟਰਾਂ ਵਾਲੀ ਤਸਵੀਰ ਤੁਸੀਂ ਦੇਖ ਰਹੇ ਹੋ। ਉਸ ਦੇ ਇੱਕ ਸਮਰਥਕ ਨੇ ਉਸ ਨੂੰ ਹਾਰ ਪਾਉਣਾ ਚਾਹਿਆ, ਮਾਲਾ ਪਾਉਣੀ ਚਾਹੀ, ਪਰ ਉਹ ਗੁੱਸੇ ਦੇ ਵਿੱਚ ਮਾਲਾ ਤੋੜ ਕੇ ਅੱਗੇ ਵਧਿਆ। ਉਸ ਕੋਲ ਮੀਡੀਆ ਵਾਲੇ ਉਸ ਤੋਂ ਪੁੱਛਣਾ ਚਾਹ ਰਹੇ ਸੀ ਕਿ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ, ਪਰ ਅਚਾਨਕ ਉਸਨੇ ਆਪਣੇ ਸਮਰਥਕ ਦਾ ਫੋਨ ਲਿਆ ਤੇ ਫੋਨ ਸੜਕ ਤੇ ਮਾਰਿਆ। ਇਹ ਉਸਦਾ ਅੰਦਾਜ਼ ਹੈ, ਇਹ ਕੋਈ ਤੁਹਾਨੂੰ ਇਸ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਜੋ ਤਸਵੀਰਾਂ ਹੁੰਦੀਆਂ ਨੇ, ਤਸਵੀਰਾਂ ਦੇਖਣੀਆਂ ਵੀ ਲਾਜ਼ਮੀ ਹੁੰਦੀਆਂ ਨੇ ਕਿ ਆਖਿਰਕਾਰ ਜੇਕਰ ਕੋਈ ਗੰਭੀਰਤਾ ਦੇ ਤੌਰ ਤੇ ਕੋਈ ਚੱਲ ਚੀਜ਼ ਚੱਲ ਰਹੀ ਹੈ, ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਜ਼ਾਹੀਆ ਕਿਸਮ ਦਾ ਸ਼ਖਸ ਆਵੇ ਤਾਂ ਉਸ ਨੂੰ ਵੀ ਦਿਖਾਣਾ ਜਾਣਾ ਚਾਹੀਦਾ ਹੈ। ਇਸੇ ਕਰਕੇ ਇਹ ਆਪਣਾ ਅੰਦਾਜ਼ ਨੀਟੂ ਸ਼ਟਰਾਂ ਵਾਲੇ ਦਾ, ਔਰ ਇਸ ਨੂੰ ਪਤਾ ਹੁੰਦਾ ਕਿ ਮੈਂ ਜਿੱਤਣਾ ਨਹੀਂ ਹੈ, ਪਰ ਫਿਰ ਵੀ ਪੰਜਾਬ ਦੇ ਵਿੱਚ ਕਿਤੇ ਵੀ ਚੋਣ ਹੋ ਰਹੀ ਹੋਵੇ, ਚਾਹੇ ਅਸੈਂਬਲੀ ਦੀ ਹੋਵੇ, ਚਾਹੇ ਲੋਕ ਸਭਾ ਦੀ ਚੋਣ ਹੋਵੇ, ਉਹ ਉੱਥੇ ਪਹੁੰਚ ਕੇ ਜ਼ਰੂਰ ਆਪਣਾ ਆਪਣੀ ਜੋ ਉਪਸਥਿਤੀ ਹੈ ਉਸ ਨੂੰ ਦਰਜ ਜ਼ਰੂਰ ਕਰਾਉਂਦਾ ਤੇ ਇੱਥੇ ਵੀ ਕਰਵਾਈ। ਹੁਣ ਤੱਕ ਦੀ ਅਪਡੇਟ ਦੇ ਮੁਤਾਬਕ ਨੀਟੂ ਸ਼ਟਰਾਂ ਵਾਲੇ ਨੂੰ ਤੇਤੀ ਵੋਟਾਂ ਪਈਆਂ ਨੇ। ਤੇਤੀ ਵੋਟਾਂ ਮਤਲਬ ਕਿ ਨੋਟਾ, ਨਨ ਆਫ the above ਜੋ ਹੁੰਦਾ ਕਿ ਤੁਸੀਂ ਕਿਸੇ ਨੂੰ ਵੋਟ ਨਹੀਂ ਪਾਈ, ਉਸ ਤੋਂ ਵੀ ਘੱਟ ਵੋਟਾਂ ਪਈਆਂ ਨੇ। ਤਾਂ ਨੀਟੂ ਸ਼ਟਰਾਂ ਵਾਲਾ ਆਪਣਾ ਅੰਦਾਜ਼ ਦਿਖਾਉਂਦਾ ਹੋਇਆ ਜਾ ਰਿਹਾ ਹੈ। ਮੀਡੀਆ ਵਾਲੇ ਉਸ ਨੂੰ ਕੁਝ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਉਸ ਤੁਸੀਂ ਸੜਕ ਤੇ ਦੇਖਿਆ ਕਿ ਉਸ ਦੇ ਵੱਲੋਂ ਸੁੱਟਿਆ ਗਿਆ ਜੋ ਹਾਰ ਹੈ, ਉਸ ਤੋਂ ਇਲਾਵਾ ਤੋੜਿਆ ਗਿਆ ਫੋਨ ਹੈ, ਉਸ ਦੇ ਅੰਸ਼ ਸੜਕ ਤੇ ਦਿਖਾਈ ਦੇ ਰਹੇ ਨੇ। ਤਾਂ ਨੀਟੂ ਸ਼ਟਰਾਂ ਵਾਲਾ ਦਾ ਆਪਣਾ ਅੰਦਾਜ਼ ਹੈ। ਪਰ ਇਸ ਦੇ ਵਿਚਾਲੇ ਜੋ ਸਭ ਤੋਂ ਅਹਿਮ ਗੱਲ ਇਹ ਹੈ ਕਿ ਸੱਤਵੇਂ ਗੇੜ ਦੀ ਜੋ ਕਾਊਂਟਿੰਗ ਹੈ ਉਹ ਚੱਲ ਰਹੀ ਹੈ। aam aadmi party ਦੇ ਜੋ ਸੰਜੀਵ ਅਰੋੜਾ ਨੇ, ਉਹ ਇਸ ਸਮੇਂ ਚੌਦਾਂ ਹਜ਼ਾਰ ਚਾਰ ਸੌ ਛਿਆਸੀ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਨੰਬਰ ਦੋ ਤੇ BharatBhushanAshu ਤੇ ਦਸ ਹਜ਼ਾਰ ਤੋਂ ਵੱਧ ਵੋਟਾਂ ਜੋ ਹਾਸਲ ਕੀਤੀਆਂ ਨੇ। ਫਿਲਹਾਲ ਛੇਵੇਂ ਰਾਊਂਡ ਦੀ ਗਿਣਤੀ ਜਦੋਂ ਮੁਕੰਮਲ ਹੋਈ ਹੈ, ਉਹ ਨੇ ਜੀਵਨ ਗੁਪਤਾ ਬੀਜੇਪੀ ਦੇ, ਚੌਥੇ ਨੰਬਰ ਤੇ ਪਰਉਪਕਾਰ ਸਿੰਘ shiromaniakalidal. ਤੇ ਇਸ ਸੱਤਵੇਂ ਗੇੜ ਦੀ voting ਚੱਲ ਰਹੀ ਹੈ। ਅੱਗੇ ਜਿਵੇਂ ਵੀ ਕੁਝ ਅਪਡੇਟ ਆਏਗਾ ਤੁਹਾਨੂੰ ਤੁਹਾਡੇ ਸਾਹਮਣੇ ਅਸੀਂ ਲੈ ਕੇ ਹਾਜ਼ਰ ਹੋਵਾਂਗੇ। ਪਰ ਸਭ ਤੋਂ ਵੱਡੀ ਖਬਰ ਪੰਜਾਬ ਦੀ ਇਹੀ ਹੈ ਕਿ BharatBhushanAshu, ਜਿਨ੍ਹਾਂ ਨੂੰ ਲੱਗਦਾ ਸੀ ਕਿ ਉਹ ਐਮਐਲਏ ਬਣ ਕੇ ਅਸੈਂਬਲੀ ਪਹੁੰਚਣਗੇ, ਪਰ ਫਿਲਹਾਲ ਸੱਤਵੇਂ ਗੇੜ ਦੀ voting ਦੇ ਵਿੱਚ, ਕਾਊਂਟਿੰਗ ਦੇ ਵਿੱਚ ਉਹਨਾਂ ਨੂੰ ਆਪਣੀ ਜੋ ਉਮੀਦ ਹੈ ਉਹ ਪੂਰੀ ਹੁੰਦੀ ਦਿਖਾਈ ਨਹੀਂ ਦੇ ਰਹੀ ਹੈ।
देखिए, मैं जब सोए हुई जनता को जगाना चाहता हूं। जे एक कैंडिडेट एक कैंडिडेट खड़ा हो तो उसके आगे सौ कैंडिडेट खड़ा हो जाए तो ये बदलाव आप ही करेंगे। पुलिस प्रशासन भी सुनेगी, कारपोरेशन भी सुनेगी, कचहरी, तहसील, हर जगह पे हमारी सुनवाई होगी। अगर हम लोगों में एक बंदा खड़ा है तो उसके सामने बीस बंदे, चालीस बंदे नहीं खड़े होंगे ना, तो ये लोकतंत्र नहीं हो जाएगा। एक आम बंदे को वोट नहीं पड़ती, क्यों? इन, इनके पास पैसा है, ये पैसा बांट के वोट ले लेते हैं, राशन बांट के वोट ले लेते हैं। इनको बोलो हक की वोट लेके दिखाए। हक सच की वोट बस एक ही बंदा ले सकता है, उसका नाम कल्ला नीटू शटरा वाला। और एक बात और बात करना चाहता हूँ कि जेड़ा अफसर थोड़ा तो आपकी बात नहीं सुनता, उस मीडिया को बुलाओ, उसका जुलूस निकाल दो। बस यही एक आइडिया रह गया। और मैं आपको बता रहा हूँ कि जो अफसर नहीं सुनता, बस एक ही आइडिया रह गया है कि उसका जुलूस निकाल दो, फिर वो आपकी बात सुनेगा। प्यार से तो कोई नहीं सुनता। मैंने हजारों बार लोगों को बेनती करके देख ली, अफसरों को भी। मैं नौ बार खड़ा हो चुका, दसवीं बार, और और मैंने मोदी साहब के सामने भी इलेक्शन लड़े हैं वाराणसी में, और मैंने फाइल दाखिल की ਸੀ, दो सौ फाइल जमा हुई थी, उन्होंने सारी चोण कमीशन रद्द कर दी थी, क्योंकि ना तो ballot paper vote छपनी थी तो ना तो मशीन में, ਇਸ ਕਰਕੇ ਉਹ ਸਭ ਹੀ ਕੈਂਸਲ ਹੋ ਗਿਆ ਥਾ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਰੱਬ ਨੂੰ ਕਦੀ ਨਾ ਭੁੱਲੋ, ਜਦੋਂ ਤੁਸੀਂ ਮਰ ਜਾਣਾ ਸਾਰਾ ਕੁਝ ਇੱਥੇ ਰਹਿਣਾ। ਜਿਹੜੇ ਕਰੋੜਾਂ ਅਰਬਾਂ ਰੁਪਏ ਲੋਕੀ ਲੈ ਕੇ ਆਏ ਇੱਥੇ, ਸਭ ਖਤਮ ਹੋ ਜਾਣਾ। ਗਰੀਬਾਂ ਦੀ ਮਦਦ ਕਰੋ, ਲੋਕਾਂ ਨੂੰ ਮੁਸ਼ਕਲਾਂ ਚੋਂ ਕੱਢੋ। ਜੇ ਲੋਕ ਇਹ ਲੀਡਰ ਲੋਕ ਮੁਸ਼ਕਲਾਂ 'ਚ ਗਰੀਬਾਂ ਨੂੰ ਪਾ ਦਿੰਦੇ ਆ, ਨਾ ਕਿਤੇ ਕਿਸੇ ਸੁਣਵਾਈ ਨਹੀਂ ਹੁੰਦੀ ਬੰਦਿਆਂ ਦੀ। ਹਾਰ ਕੇ ਮੈਂ ਤਾਂ ਖੜਾ ਹੋਇਆ ਕਿ ਲੋਕਾਂ ਦੀ ਜਿੱਤ ਹੋਵੇ, ਇੱਕ ਲੋਕਤੰਤਰ ਆਵੇ, ਇੱਕ ਲੋਕਾਂ ਦੀ ਗੱਲ ਸੁਣੀ ਜਾਵੇ। ਅੱਜ ਕਿਤੇ ਵੀ ਚੱਲ ਜਾਓ, ਜਿਹੜਾ ਬੰਦਾ ਵੋਟ ਪਾਉਂਦਾ ਉਹਦੀ ਸੁਣਵਾਈ ਹੁੰਦੀ ਆ। ਆਹ ਵੋਟਾਂ ਪਾਉਣ ਤੋਂ ਬਾਅਦ ਦੇਖ ਲਿਓ ਕਿੱਦਾਂ ਰਿਜ਼ਲਟ ਨਿਕਲੇ ਆ। ਹਾਂਜੀ, ਦੇਖੋ ਜੀ, ਜਿੰਨੇ ਪੈਣਗੇ ਮੈਨੂੰ ਸੱਚ ਤੇ ਹੱਕ ਦੀ ਪਾਣਗੇ। ਨਾ ਮੈਂ ਕਿਸੇ ਨੂੰ ਪਾਣੀ ਪਿਆਇਆ, ਨਾ ਮੈਂ ਕਿਸੇ ਨੂੰ ਸ਼ਰਾਬ ਪਿਆਈ ਆ, ਨਾ ਮੈਂ ਕਿਸੇ ਨੂੰ ਪੈਸੇ ਦਿੱਤੇ, ਨਾ ਮੈਂ ਕਿਸੇ ਨੂੰ ਰਾਸ਼ਨ ਵੰਡਿਆ। ਮੈਂ ਰੱਬ ਦੀ ਕਸਮ ਖਾ ਕੇ ਨਾ ਆਪਣੇ ਬੱਚਿਆਂ ਦੀ ਕਸਮ ਖਾ, ਨਹੀਂ ਤੇ ਇਹਨਾਂ ਨੂੰ ਕਸਮ ਖਵਾ ਕੇ ਪੁੱਛੋ ਇਹ ਬੰਦਿਆਂ ਨੇ ਕੀ ਕੁਛ ਨਹੀਂ ਵੰਡਿਆ।